ਮੈਂ ਤੇ ਪੁੱਛ ਰਿਹਾ ਹਾਂ ਜੀ ਭਾਈ ਲਾ ਰਿਹਾ ਹਾਂ ਦਾ ਇਹ ਆਹ ਨਸ਼ੇੜੀ ਪੁੱਛ ਲਾ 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 ਭਾਈ ਕਿੱਧਰ ਲੈ ਕੇ ਚੱਲੇ ਜੇ ਜਿੱਧਰ ਲੈ ਕੇ ਚੱਲੇ ਭਾਜੀ ਛੱਡ ਦਿਓ ਕੀ ਫਾਇਦਾ ਭਾਜੀ ਨਸ਼ੇ ਕਰਕੇ ਆ ਚੀਜ਼ਾਂ ਕਰਦੇ ਜੇ ਆਹ ਦੇਖੋ ਲੋਹਾ ਪੋਟ ਕੇ ਲੈ ਕੇ ਬੀਆਰਟੀਐਸ ਦਾ ਆਹ ਆ ਜੇ ਲੋਕਾਂ ਦਾ ਲੋਈ ਕੱਪੜਾ ਪਾ ਕੇ ਖੜਨ ਲੱਗੀ ਕੀ ਪਤਾ ਵੀ ਨਾ ਲੱਗੇ ਚਾਦਰ ਤੇ ਛੱਡ ਲੈ ਜਾਂਦੇ ਭਾਈ ਨਾਲ ਸਾਡੇ ਮਾਨਯੋਗ ਸੀਪੀ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਕੰਮ ਕਰ ਰਹੇ ਹਾਂ ਤੇ ਉਹਨਾਂ ਵੱਲੋਂ ਕਲੀਅਰ ਕਟ ਸਪਸ਼ਟ ਇੱਕ ਮੈਸੇਜ ਹੈ ਕਿ ਇਹ ਸਭ ਜਿਹੜੀਆਂ ਵਾਰਦਾਤਾਂ ਹੈ ਬਰਦਾਸ਼ਤ ਕਰਨ ਦੇ ਵਾਰ ਹੈਗੀਆਂ ਇਹਨਾਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ ਉਹਨਾਂ ਦੇ ਉੱਪਰ ਕਾਰਵਾਈ ਕਰਦੇ ਹੋਏ ਇਹਦੇ ਡਿਟੇਲ ਇਹਦੇ ਵਿੱਚ ਅਸੀਂ ਕਾਰਵਾਈ ਕਰਦੇ ਹੋਏ ਇਹਦੇ ਵਿੱਚ ਅਸੀਂ ਦੋ ਬੰਦੇ ਪਿੱਲੋਂ ਫੜੇ ਹੋਏ ਨੇ ਉਹਦੇ ਐਸੋਸੀਏਟ ਹੀ ਨੇ ਜਿਹਨਾਂ ਦੀ ਇਹ ਵੀਡੀਓ ਰਾਤ ਦੀ ਵਾਇਰਲ ਹੋ ਰਹੀ ਹੈ ਕਿ ਇਹ ਗ੍ਰਿਲ ਲੈ ਕੇ ਜਾ ਰਹੇ ਨੇ ਉਹਦੇ ਵਿੱਚ ਅਸੀਂ ਵੀ ਉਹਨਾਂ ਦੇ ਕਾਫੀ ਲਾਗੇ ਪਹੁੰਚ ਚੁੱਕੇ ਹੋਏ ਹਾਂ ਜਿਹੜੇ ਇਹਨਾਂ ਦੇ ਕੋਲੋਂ ਅਸੀਂ 17 ਗ੍ਰੀਲਾਂ ਆਲਰੇਡੀ ਰਿਕਵਰ ਕੀਤੀਆਂ ਹੁਣ ਪਰਸੋਂ ਉਹਦੇ ਵਿੱਚ ਅਸੀਂ ਐਸੋਸੀਏਟ ਇਹਨਾਂ ਨੂੰ ਦੋਨਾਂ ਨੂੰ ਨਾਮਿਨੇਟ ਕੀਤਾ ਹੋਇਆ ਜੀ ਬੰਦਿਆਂ ਨੂੰ ਇਹਨਾਂ ਨੂੰ ਅਸੀਂ ਜਲਦੀ ਜਲਦੀ ਫੜਾਂਗੇ ਜੀ ਪਹਿਲੇ ਕਿੰਨੀਆਂ ਗ੍ਰੀਲਾਂ ਬੰਦ ਹੋਈਆਂ ਪਹਿਲਾਂ ਗ੍ਰੀਲਾਂ ਟੋਟਲ 17 ਰਿਕਵਰ ਹੋਈਆਂ ਸਾਡੇ ਕੋਲ ਗ੍ਰੀਲਾਂ ਪਾਰਕਾਂ ਦੀਆਂ ਗ੍ਰੀਲਾਂ ਹੈਗੀਆਂ ਇਹ ਇਹ ਰਿਕਵਰ ਹੋਈਆਂ ਨੇ ਇਹ ਕਰਦੇ ਕੀ ਹੈ ਮੁੰਡੇ ਸਾਰੇ ਇਹ ਬੇਸਿਕਲੀ ਐਡਿਕਟਡ ਹੈਗੇ ਨੇ ਐਨਡੀਪੀਐਸ ਦੇ ਇਹਨਾਂ ਦੇ ਉੱਪਰ ਐਫਆਈਆਰਸ ਵੀ ਹੈਗੀਆਂ ਦੋ ਐਫਆਈਆਰ ਜੈਂਡੀਪੀਐਸ ਦੀਆਂ ਤਿੰਨੇ ਇਹਨਾਂ ਦੇ ਉੱਪਰ ਚੋਰੀ ਦੀਆਂ ਹੈਗੀਆਂ ਚੋਰੀ ਦੀ ਜਿਹੜੀ ਐਫ ਇਹ ਗ੍ਰਿਲਾਂ ਦੇ ਸਬੰਧਿਤ ਹੈਗੀਆਂ ਇਹਨਾਂ ਦੀ ਪਹਿਲੇ ਜਰੀਏ ਬੰਦੇ ਕਿੰਨੇ ਕਿੰਨੇ ਬੰਦੇ ਫੜੇ ਗਏ ਸੀ ਇਹਨਾਂ ਦੇ ਵਿੱਚ ਜਿਸੀ ਇੱਕ ਬੰਦਾ ਦੋਸ਼ੀ ਮੇਨ ਦੋਸ਼ੀ ਫੜਿਆ ਹੋਇਆ ਇੱਕ ਪਲੱਸ ਜਿਨ੍ਹਾਂ ਨੂੰ ਇਹ ਜਾ ਕੇ ਸੇਲ ਕਰਦੇ ਸੀ ਉਹਨਾਂ ਨੂੰ ਉਹਨਾਂ ਨੂੰ ਫੜਿਆ ਹੋਇਆ ਹੈ ਇਹ ਕਾਰੋਬਾਰ ਕੀ ਕਰਦੇ ਆ ਮਤਲਬ ਇਹ ਕਾਰੋਬਾਰ ਕੁਝ ਨਹੀਂ ਕਰਦੇ ਇਹ ਐਡਿਕਟਡ ਹੈਗੇ ਨੇ ਯੰਗ ਮੁੰਡੇ ਨੇ 20 25 25 ਸਾਲ ਦੇ ਮੁੰਡੇ ਹੈਗੇ ਨੇ ਜੀ ਤੇ ਇਹ ਗਿਰੋ ਆ ਸਾਰਾ ਇਹਨਾਂ ਦਾ ਕਿਤੇ ਇਹ ਗਿਰੋ ਆ ਜੀ ਬਿਲਕੁਲ ਜਿਹੜੇ ਰਾਤ ਦੀ ਇੱਕ ਰੀਲ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਦੋ ਬੰਦੇ ਇੱਕ ਪਾਰਟੀ ਨਾ ਮੋਟਰਸਾਈਕਲ ਦੇ ਉੱਪਰ ਅ ਦੇਖੇ ਜਾ ਰਹੇ ਨੇ ਉਹ ਵੀ ਸਸੀਂ ਟ੍ਰੇਸ ਕਰ ਲਏ ਹੋਏ ਆ ਉਹਨਾਂ ਨੂੰ ਜਲਦ ਤੋਂ ਜਲਦ ਅੱਜ ਕੱਲ ਦੇ ਵਿੱਚ ਉਹਨਾਂ ਨੂੰ ਅਰੈਸਟ ਕਰਾਂਗੇ ਜੀ ਮੋਟਰਸਾਈਕਲ ਜਿਹੜਾ ਉਹ ਮੋਟਰਸਾਈਕਲ ਵੀ ਟ੍ਰੇਸ ਹੋ ਗਿਆ ਜੀ ਉਹਨਾਂ ਦਾ ਘਰ ਦਾ ਵੀ ਪਤਾ ਲੱਗ ਗਿਆ ਸਾਨੂੰ ਜੀ ਜੀ ਤੇ ਜਿਹੜੀ ਇਹ ਰੀਲ ਵਾਇਰਲ ਤੇ ਉਹ ਕਹਿ ਰਹੇ ਨੇ ਜੀ ਕਿ ਨਸ਼ੇ ਕਰਦੇ ਆ ਦਾ ਦੀ ਕੋਈ ਗੱਲ ਵੀ ਸਾਹਮਣੇ ਆ ਰਹੀ ਜੀ ਉਹਨਾਂ ਨੂੰ ਅਸੀਂ ਵੈਰੀਫਾਈ ਕਰਾਂਗੇ ਜੀ ਤੇ ਸਰ ਇਹ ਜਿਹੜੇ ਪਹਿਲਾ ਗੈਂਗ ਫੜਿਆ ਗਿਆ ਸੀ ਉਹ ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ ਉਹ ਤਕਰੀਬਨ ਪਿਛਲੇ 6 ਮਹੀਨੇ ਤੋਂ ਐਕਟਿਵ ਸੀਗਾ ਜੀ 6 6 ਮਹੀਨੇ ਦੇ ਐਕਟਿਵ ਸੀਗਾ ਉਹਨਾਂ ਨੇ ਕਾਫੀ ਗ੍ਰੇਲਾਂ ਵੇਚ ਕੇ ਇਹ ਇਹ ਕਿਹੜੇ ਇਲਾਕੇ ਦੇ ਕੁਝ ਹੈਗੇ ਕੁਝ ਉਹ تیرے ਪੁਰਾਣੇ ਬੰਦੇ ਫੜੇ ਸੀ ਇਹ ਪੁਰਾਣੇ ਬੰਦੇ ਜਿਹੜੇ ਫੜੇ ਜੀ ਕੁਝ ਕੁਝ ਬੰਦੇ ਗੇਟਕੀਮਾ ਦੇ ਆ ਕੁਝ ਸੀਡ ਵਿਜਨ ਦੇ ਹੈਗੇ ਨੇ ਜੇ ਤਾਂ ਹੈਗੇ ਨੇ ਹੁਣ ਇਹਨੂੰ ਵੀ ਜਲਦੀ ਫੜਿਆ ਜਾਏਗਾ ਬਿਲਕੁਲ ਜੀ ਤੁਹਾਡੇ ਸਾਹਮਣੇ ਤੁਹਾਡੇ ਸਾਹਮਣੇ ਆ ਜੀ ਇਹ ਸ਼ਾਮ ਤੱਕ ਕੱਜ ਸ਼ਾਮ ਤੱਕ ਜਾਂ ਕੱਲ ਤੱਕ ਫੜਨਾ ਇਹਦੇ ਵਿੱਚ ਹੋਰ ਵੀ ਕੋਈ ਨਾਮਿਨੇਟ ਕੀਤੇ ਗਏ ਲੋਕ ਬਿਲਕੁਲ ਜੀ ਅਸੀਂ ਉਹ ਡਿਸਕਲੋਜ਼ ਨਹੀਂ ਕਰਨਾ ਚਾਹ ਰਹੇ ਹਾਂ ਲਈ ਅਸੀਂ ਉਹਨਾਂ ਨੂੰ ਅਸੀਂ ਨਾਮਿਨੇਟ ਕਰਕੇ ਜਲਦ ਤੋਂ ਜਲਦ ਕਾਰਵਾਈ ਕਰਾਂਗੇ ਇਹਨਾਂ ਨੇ ਗ੍ਰੇਲਾ ਕਿੱਥੋਂ ਚੁੱਕਿਆ ਸੀ ਕੋਈ ਇਹ ਗ੍ਰੇਲਾ ਇੱਕ ਤਾਂ ਜਿਹੜਾ ਬੰਦਾ ਅਸੀਂ ਮੇਨ ਫੜਿਆ ਸੀ ਉਹਨੂੰ ਚੋਰੀ ਕਰਦੇ ਹੋਏ ਫੜਿਆ ਸੀ ਪਾਰਕ ਦੇ ਵਿੱਚੋਂ ਜਿਉਂ ਚੋਰੀ ਕਰ ਪਿਆ ਸੀ ਤੇ ਪਰਚਾ ਦਿੱਤਾ ਗਿਆ ਹਾਂਜੀ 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 ਬਿਲਕੁਲ ਜੀ ਨਾਮਿਨੇਟ ਕੀਤੇ ਗਏ ਗ੍ਰੇਲਾ ਦੀ ਰਿਕਵਰੀ ਵੀ ਹੋਈ ਹੈ ਹਾਂਜੀ 17 ਗ੍ਰੇਲਾ ਰਿਕਵਰ ਹੋ ਚੁੱਕਿਆ ਹੋਇਆ ਹੈ ਪਾਰਕਾਂ ਦੀ ਜਿਨ੍ਹਾਂ ਦੇ ਵੱਖ-ਵੱਖ ਜਗ੍ਹਾ ਤੋਂ ਚੋਰੀ ਕੀਤੀਆਂ ਹੋਈਆਂ ਸੀ ਜਿਨ੍ਹਾਂ ਨੂੰ ਵੇਚਿਆ ਹੋਇਆ ਉਹ ਸਾਇਰ ਕਵਰੀ ਹੋ ਚੁੱਕੀ ਹੈ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਲੋਕਾਂ ਨੂੰ ਸੁਨੇਹਾ ਹੈ ਬੜੇ ਅਫੇਲੇ ਸੋਸ਼ਲ ਪੰਚਾਇਤ ਨੇ ਕੀ ਹੋਇਆ ਅੱਥੇ ਲੋਕਾਂ ਨੂੰ ਸੁਨੇਹਾ ਇਹ ਦੇਣਾ ਚਾਹੁੰਦੇ ਜੇਕਰ ਤੁਹਾਡੇ ਨਿਗਾਹ ਦੇ ਸਾਹਮਣੇ ਕੋਈ ਐਸਾ ਬੰਦਾ ਹੁੰਦਾ ਹੈ ਤੇ ਉਹਨਾਂ ਨੂੰ ਸਾਨੂੰ ਜਲਦ ਜਲ ਦੱਸੀ ਜਾਵੇ ਤੇ ਬਾਕੀ ਮਾਨਯੋਗ ਸੀਪੀ ਸਾਹਿਬ ਦੀ ਜਿਹੜੀਆਂ ਹਦਾਇਤਾਂ ਹੈਗੀਆਂ ਉਹਨਾਂ ਨੂੰ ਉਹਨਾਂ ਦੇ ਕਾਨੂੰਨ ਦਰਬੇ ਕਿਸੇ ਚੀਜ਼ਾਂ ਕਦੇ ਵੀ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ ਮੈਂ ਸਖਤ ਸੁਨੇਹਾ ਦੇਣਾ ਹੈ